ਸਤਿ ਸ਼੍ਰੀ ਅਕਾਲ ਜੀ। ਅੱਜ ਲੱਗੀ ਸੀਗੀ ਮੈਂ ਚੀਕੂ ਤੋੜਨ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਵੀਡੀਓ ਜਿਹੜੀ ਉਹ ਸ਼ੇਅਰ ਕਰਦੇ ਆਂ। ਚੀਕੂ ਤੋੜਨ ਤੋਂ ਲੈ ਕੇ ਚੀਕੂ ਪਕਾਉਣ ਤੱਕ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਜੋ ਕਿ 3 ਤੋਂ 4 ਦਿਨ ਦੀ ਹੋਏਗੀ, ਕਿਉਂਕਿ ਅੱਜ ਮੈਂ ਲੱਗੀ ਆਂ ਤੋੜਨ ਤੇ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਤੋਂ ਜਿਹੜੇ ਆ ਮਤਲਬ ਚੀਕੂ ਪੱਕਣੇ ਸਟਾਰਟ ਹੋ ਜਾਂਦੇ ਆ ਜੂਨ ਦੇ ਵਿੱਚ। ਅਗਰ ਤੁਸੀਂ ਮਈ 'ਚ ਤੋੜਦੇ ਹੋ ਤਾਂ ਥੋੜ੍ਹੇ ਹੋਰ 3-4 ਦਿਨ ਲੱਗ ਜਾਂਦੇ ਪੱਕਣ ਨੂੰ, ਪਰ ਜੂਨ ਦੇ ਵਿੱਚ ਬਿਲਕੁਲ ਸਹੀ ਟਾਈਮ ਹੁੰਦਾ ਇਹਨਾਂ ਨੂੰ ਤੋੜਨ ਦਾ ਤੇ ਤੀਜੇ ਦਿਨ ਪੱਕਣੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਆ। ਲਗਭਗ ਆਪਾਂ 100 ਚੀਕੂ ਤੋੜਦੇ ਆ ਤੇ ਇੱਕ ਚੀਕੂ ਜਿਹੜਾ ਮੈਨੂੰ ਉੱਤੋਂ ਪੱਕਾ ਹੋਇਆ ਜਿਹੜਾ ਉਹ ਦਿਖਾਈ ਦਿੰਦਾ ਆ ਤੇ ਉੱਪਰ ਬਹੁਤ ਘੱਟ ਪੱਕਦੇ ਆ। ਇਹ ਮੈਂ ਪੌੜੀ ਲਾ ਲਈ ਆ ਇੱਧਰ, ਕਿਉਂਕਿ ਥੱਲੇ ਥੱਲੇ ਆਪਾਂ ਤੋੜ ਚੁੱਕੇ ਆ ਪਹਿਲਾਂ ਹੀ। ਤੇ ਅੱਜ ਮੈਂ ਕਿਹਾ ਚਲੋ ਵੀਡੀਓ ਬਣਾ ਕੇ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਆ। ਤੇ ਉੱਤੇ ਤੁਸੀਂ ਦੇਖੋ, ਜਿਹੜਾ ਮੋਟੇ ਚੀਕੂ ਆ ਨਾ, ਉਹ ਸਭ ਤੋਂ ਉੱਪਰ ਹੀ ਹੁੰਦੇ ਆ। ਉੱਤੇ ਤੁਸੀਂ ਦੇਖੋ ਕਿੱਡੇ ਕਿੱਡੇ ਮੋਟੇ ਆ। ਤੇ ਇੱਥੋਂ ਮੈਂ ਇੱਕ ਥੱਲਿਓਂ ਤੋੜਦੀ ਆ ਪਹਿਲਾਂ, ਜੇ ਕੋਈ ਮੈਨੂੰ ਪੱਕਾ ਹੋਇਆ ਦਿਸਿਆ। ਵੈਸੇ ਜ਼ਿਆਦਾਤਰ ਕੱਚੇ ਹੀ ਆ ਥੱਲੇ। ਆ ਇੱਕ ਮੈਨੂੰ ਲੱਭਾ ਪੱਕਾ ਆ, ਤੁਸੀਂ ਦੇਖ ਸਕਦੇ ਹੋ, ਇਹਨੂੰ ਮੈਂ ਤੋੜ ਲਿਆ। ਕਿੰਨਾ ਇਹਦਾ ਵਿੱਚੋਂ ਦੇਖੋ ਤੁਸੀਂ ਚਿੱਟਾ ਰੰਗ ਆ, ਇੱਥੋਂ ਪਤਾ ਲੱਗਦਾ ਚੀਕੂ ਦੀ ਕੁਆਲਿਟੀ ਦਾ, ਤੇ ਕਿਉਂਕਿ ਇਹਨਾਂ 'ਚ ਬਿਲਕੁਲ ਵੀ ਕਾਣ ਵਗੈਰਾ ਨਹੀਂ ਹੈਗੀ ਤੇ ਪਿਓਰ ਆਰਗੈਨਿਕ ਆ। ਇੱਕ ਚੀਕੂ ਹੀ ਮੈਨੂੰ ਲੱਗਦਾ ਇਦਾਂ ਦਾ ਇੱਕ ਫਲ ਆ, ਚੀਕੂ ਤੇ ਬੇਰ, ਕਿਉਂਕਿ ਮੇਰੇ ਕੋਲ ਸਾਰੇ ਹੀ ਫਰੂਟ ਪਲਾਂਟ ਹੈਗੇ ਆ ਤੇ ਇਹਨਾਂ ਦੇ ਵਿੱਚ ਚੀਕੂ ਤੇ ਬੇਰ ਤੇ ਇੱਕ ਆਪਣਾ ਕਰੌਂਦਾ, ਇਹਨਾਂ ਨੂੰ ਕੋਈ ਬਿਲਕੁਲ ਵੀ ਕੋਈ ਦਵਾਈ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਬਾਕੀਆਂ ਨੂੰ ਥੋੜ੍ਹੀ ਬਾਹਲੀ ਪਾਉਣੀ ਪੈਂਦੀ ਆ, ਕਿਉਂਕਿ ਉਹਨਾਂ ਨੂੰ ਕਾਣ ਜਿਹੜੀ ਉਹ ਪੈਂਦੀ ਆ। ਚਾਹੇ ਤੁਸੀਂ ਆਰਗੈਨਿਕ ਪਾਓ, ਚਾਹੇ ਤੁਸੀਂ ਕੈਮੀਕਲ ਵਰਤੋ, ਤੁਹਾਡੀ ਆਪਣੀ ਪਸੰਦ ਆ। ਇਹਨਾਂ ਨੂੰ ਕਦੀ ਫੰਗੀਸਾਈਡ ਵੀ ਮੈਨੂੰ ਨਹੀਂ ਪਾਉਣਾ ਪਿਆ। ਤੇ ਤੁਸੀਂ ਦੇਖ ਸਕਦੇ ਹੋ, ਮਤਲਬ ਤੁਹਾਨੂੰ ਤੋੜ ਕੇ ਵੀ ਮੈਂ ਦਿਖਾਉਂਦੀ ਆ ਕਿ ਕਿੰਨਾ ਸੌਫਟ ਆ ਇਹ, ਤਾਂ ਬਿਲਕੁਲ ਜਿਹੜਾ ਇਹ ਪੱਕ ਚੁੱਕਾ ਆ। ਤੁਸੀਂ ਦੇਖ ਸਕਦੇ ਹੋ, ਵਿੱਚੋਂ ਕਲਰ ਦੇਖੋ ਇਹਦਾ। ਤੇ ਇਹਨਾਂ 'ਚ ਮਿਠਾਸ ਇੰਨੀ ਜ਼ਿਆਦਾ ਆ, ਮੈਨੂੰ ਲੱਗਦਾ ਕਿ ਜਿੰਨੀ ਖੰਡ ਮਿੱਠੀ ਹੁੰਦੀ ਆ ਨਾ, ਓਨੇ ਹੀ ਮਿੱਠੇ ਇਹ ਨੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਤੋੜ ਲਈਏ। ਲਾਸਟ ਚੀਕੂ ਹੀ ਮੈਂ ਤੋੜ ਰਹੀ ਆ ਹੁਣ, ਕਿਉਂਕਿ ਲਗਭਗ ਮਹੀਨਾ ਹੋ ਚੁੱਕਾ ਤੋੜਦਿਆਂ ਨੂੰ, ਤੇ ਕੁਛ ਰਿਸ਼ਤੇਦਾਰ ਵਗੈਰਾ ਇਦਾਂ ਲੈ ਗਏ ਤੇ ਕੁਛ ਆਪਾਂ ਤੋੜ ਕੇ ਪਕਾ ਚੁੱਕੇ ਆ। ਤੇ ਅੱਜ ਲਾਸਟ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਿੰਨੇ ਆ ਤੇ ਤੁਹਾਨੂੰ ਵੀ ਦੱਸਦੇ ਆ ਕਿ ਅਸੀਂ ਘਰ ਦੇ ਵਿੱਚ ਚੀਕੂ ਜਿਹੜੇ ਉਹ ਕਿਸ ਤਰ੍ਹਾਂ ਪਕਾਉਂਦੇ ਆ ਆਰਗੈਨਿਕ ਤਰੀਕੇ ਦੇ ਨਾਲ। ਕੋਈ ਵੀ ਇਹਨਾਂ ਨੂੰ ਅਸੀਂ ਕੈਮੀਕਲ ਨਹੀਂ ਲਗਾਉਂਦੇ। ਬਸ ਇਹਨਾਂ ਨੂੰ ਇਸੇ ਤਰ੍ਹਾਂ ਹੀ ਮੈਂ ਤੋੜ ਕੇ ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਆ ਤੇ ਧੋਣ ਤੋਂ ਬਾਅਦ ਇਹਨਾਂ ਨੂੰ ਤੁਸੀਂ ਕਿਸੇ ਵੀ ਡੱਬੇ ਦੇ ਵਿੱਚ, ਆਮ ਹੀ ਆਪਾਂ ਨੂੰ ਘਰਾਂ ਚੋਂ ਗੱਤੇ ਮਿਲ ਜਾਂਦੇ, ਗੱਤੇ ਦੇ ਡੱਬੇ, ਉਹਦੇ ਵਿੱਚ ਤੁਸੀਂ ਸਟੋਰ ਕਰਕੇ ਰੱਖ ਦੇਣੇ ਆ ਤੇ ਤੀਜੇ ਦਿਨ ਤੋਂ ਤੁਸੀਂ ਜਿਹੜੇ ਖਾਣੇ ਇਹ ਸ਼ੁਰੂ ਕਰ ਦੇਣੇ ਆ। ਤੀਜੇ ਦਿਨ ਆਪਣੇ ਆਪ ਹੀ ਇਹਨਾਂ ਨੇ ਪੱਕਣ ਲੱਗ ਜਾਣਾ। ਜੇ ਤੁਸੀਂ ਵੀ ਘਰ ਦੇ ਵਿੱਚ ਬੂਟੇ ਲਗਾਏ ਹੋਏ ਆ ਤਾਂ ਇਸੇ ਤਰ੍ਹਾਂ ਪਕਾਓ, ਜੇ ਨਹੀਂ ਲਗਾਏ ਤਾਂ ਇਹਨਾਂ ਮੌਸਮ ਦੇ ਵਿੱਚ ਹੁਣ ਤੁਸੀਂ ਲਗਾਓ, ਕਿਉਂਕਿ ਬਿਲਕੁਲ ਸਹੀ ਮੌਸਮ ਜਿਹੜਾ ਹੁਣ ਚੱਲ ਰਿਹਾ ਆ ਕੋਈ ਵੀ ਫਲਾਂ ਵਾਲਾ ਬੂਟਾ ਲਗਾਉਣ ਦਾ।
ਮੌਸਮ ਆਪਣਾ ਮਾਨਸੂਨ ਆ ਚੁੱਕਾ ਤੇ ਹੁਣ ਤੁਸੀਂ ਫਲਾਂ ਵਾਲੇ ਬੂਟੇ ਲਗਾ ਸਕਦੇ ਹੋ। ਚੀਕੂ ਦਾ ਜਦੋਂ ਵੀ ਬੂਟਾ ਲਗਾਉਣਾ, ਥੋੜ੍ਹਾ ਵੱਡਾ ਲਗਾਓ, ਕਿਉਂਕਿ ਇਹ ਮੇਰਾ ਬੂਟਾ ਜਿਹੜਾ ਵਾ, ਇਹ ਹੋ ਗਿਆ ਜੀ 15 ਸਾਲ ਦਾ ਤੇ ਮੈਨੂੰ ਲੱਗਦਾ ਵੀ 2 ਤੋਂ 3 ਇੰਚ ਹੀ ਬੂਟਾ ਜਿਹੜਾ ਵੱਧਦਾ ਆ ਆਪਣੇ ਇੱਕ ਸਾਲ ਦੇ ਵਿੱਚ। ਮੈਨੂੰ ਤਾਂ ਇੰਨਾ ਕੁ ਲੱਗਦਾ, ਕਿਉਂਕਿ ਇਹਦੀ ਕਟਾਈ ਵਗੈਰਾ ਵੀ ਕਦੀ ਨਹੀਂ ਕੀਤੀ ਤੇ ਇਹ ਹਜੇ 12-13 ਫੁੱਟ ਹੀ ਹੋਇਆ ਵਾ। ਜੋ ਅਸੀਂ ਲਗਾਇਆ 2000 ਲਗਾਏ ਹੋਏ ਆ, ਇਹ 14 15 ਤੋਂ ਵੀ ਪਹਿਲਾਂ ਦੇ ਲਗਾਏ ਹੋਏ ਆ। 13 ਦੇ ਵਿੱਚ ਲਗਾਏ ਸੀ, ਹਾਂ ਮੈਨੂੰ ਯਾਦ ਆ ਗਿਆ, 13 ਦੇ ਵਿੱਚ ਅਸੀਂ ਲਗਾਏ ਸੀ। ਤੁਸੀਂ ਦੇਖ ਲਓ ਕਿੰਨੇ ਸਾਲ ਹੋ ਚੁੱਕੇ ਇਹਨਾਂ ਨੂੰ ਲਗਾਇਆਂ ਨੂੰ ਤੇ ਇਹਨਾਂ ਦੀ ਕਟਾਈ ਵਗੈਰਾ ਨਹੀਂ ਕੀਤੀ ਜਾਂਦੀ। ਚੀਕੂ ਇੱਕ ਇਹੋ ਜਿਹਾ ਫਰੂਟ ਪਲਾਂਟ ਆ ਜਿਹਦੀ ਕਟਾਈ ਬਿਲਕੁਲ ਨਹੀਂ ਕਰਨੀ ਚਾਹੀਦੀ ਤੇ ਨਾ ਕਰੋ, ਕਿਉਂਕਿ ਇਹਦੀ ਸ਼ੇਪ ਖਰਾਬ ਹੋ ਜਾਂਦੀ ਆ ਤੇ ਇੱਕ ਕੱਟਣ ਦੇ ਨਾਲ ਇਹਨੂੰ ਫੰਗਸ, ਉੱਥੇ ਹੀ ਫੰਗਸ ਲੱਗ ਜਾਂਦੀ ਆ ਤੇ ਦੂਜੀ ਇਹਨੂੰ ਲੋੜ ਵੀ ਨਹੀਂ ਪੈਂਦੀ ਕੱਟਣ ਦੀ, ਕਿਉਂਕਿ ਇਹ ਵੱਧਦਾ ਹੀ ਇਸ ਤਰ੍ਹਾਂ ਆ। ਤੁਸੀਂ ਦੇਖੋ, ਇੱਕ ਉਧਰ ਚੀਕੂ ਦਾ ਬੂਟਾ ਆ, ਉਹਨੂੰ ਵੀ ਜਿਹੜੇ ਮੋਟੇ ਚੀਕੂ ਆ ਨਾ, ਉਹ ਵੀ ਸਭ ਤੋਂ ਉੱਪਰ ਹੀ ਜਾ ਕੇ ਲੱਗਦੇ ਆ ਟੌਪ ਤੇ, ਜਿੱਥੋਂ ਕਿ ਸਾਡੇ ਕੋਲੋਂ ਟੁੱਟਦੇ ਨਹੀਂ ਹੈਗੇ ਤੇ ਜਦੋਂ ਪੱਕੇ ਉਹ ਜੁਲਾਈ 'ਚ ਫਿਰ ਪੰਛੀਆਂ ਨੇ ਹੀ ਖਾਣੇ ਆ। ਇਸ ਤਰ੍ਹਾਂ ਇਹ ਵੱਧਦਾ ਬੂਟਾ ਗੋਲਾਈ ਦੇ ਵਿੱਚ ਬਿਲਕੁਲ, ਤੇ ਇਹਨਾਂ ਨੂੰ ਕੱਟਣ ਦੀ ਬਿਲਕੁਲ ਜ਼ਰੂਰਤ ਨਹੀਂ ਪੈਂਦੀ। ਚੀਕੂ ਤੁਸੀਂ ਦੇਖ ਸਕਦੇ ਹੋ, ਮੈਂ ਤੋੜ ਲਏ ਆ ਤੇ ਚੀਕੂਆਂ ਦਾ ਸਾਈਜ਼ ਵੀ ਬਹੁਤ ਵਧੀਆ। ਸਿਰਫ ਮੈਨੂੰ ਨਾ ਇਹਨਾਂ ਦੀ ਇੱਕ ਆਹ ਜਿਹੜੀ ਗੂੰਦ ਜਿਹੀ ਨਿਕਲਦੀ ਆ, ਵਾਈਟ ਫੈਵੀਕੋਲ ਜਿਹਾ ਨਿਕਲਦਾ, ਇਹ ਮੈਨੂੰ ਬਿਲਕੁਲ ਨਹੀਂ ਚੰਗਾ ਲੱਗਦਾ। ਇੰਨਾ ਜ਼ਿਆਦਾ ਹੱਥਾਂ ਨੂੰ ਚਿਪਕ ਜਾਂਦਾ ਨਾ ਤੇ ਸਾਬਣ ਦੇ ਨਾਲ ਵੀ ਨਹੀਂ ਲੱਥਦਾ। ਪਰ ਚੀਕੂ ਬਹੁਤ ਵੱਡੇ ਵੱਡੇ ਆ, ਤੁਸੀਂ ਚੀਕੂਆਂ ਦਾ ਸਾਈਜ਼ ਦੇਖ ਸਕਦੇ ਹੋ। ਵੈਰਾਈਟੀ ਨਾਮ ਮੈਨੂੰ ਨਹੀਂ ਪਤਾ, ਕਿਉਂਕਿ ਇਹਨਾਂ ਦੇ ਵਿੱਚੋਂ ਇੱਕ ਬੂਟਾ ਜਿਹੜਾ 2012 ਦਾ ਲੱਗਾ ਹੋਇਆ, ਇੱਕ 13 ਦਾ ਲੱਗਾ ਹੋਇਆ। ਉਦੋਂ ਕੋਈ ਇੰਨਾ ਜ਼ਿਆਦਾ ਵੈਰਾਈਟੀਆਂ ਦੇ ਨਾਮਾਂ ਵੱਲ ਕੋਈ ਧਿਆਨ ਨਹੀਂ ਸੀ ਦਿੰਦਾ ਹੁੰਦਾ। ਇਹਦੇ ਵਿੱਚ ਜਿਹੜਾ ਮੈਂ ਮੀਡੀਅਮ ਸਾਈਜ਼ ਤੋੜ ਲਿਆ, ਇਹਦੇ ਵਿੱਚ ਜਿਹੜੇ ਸਭ ਤੋਂ ਵੱਡੇ ਵੱਡੇ ਸੀ ਉਹ ਆਪਾਂ ਤੋੜ ਲਏ ਆ। ਤੇ ਪਕਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸ ਦਿੱਤਾ ਆ ਵੀ ਇਹਨਾਂ ਨੂੰ ਅੱਜ ਮੈਂ ਧੋਣਾ ਆ। ਹੁਣ ਸ਼ਾਮੀਂ ਜਿੱਦਾਂ 5 ਕੁ ਵੱਜ ਗਏ ਆ ਤੇ ਹੁਣ ਮੈਂ ਇਹਨਾਂ ਨੂੰ ਧੋ ਕੇ ਰਾਤ ਭਰ ਇੱਦਾਂ ਹੀ ਪਏ ਰਹਿਣ ਦੇਣੇ, ਬਿਲਕੁਲ ਸੁੱਕ ਜਾਣਗੇ ਸਵੇਰ ਤੱਕ। ਸਵੇਰੇ ਇਹਨਾਂ ਨੂੰ ਮੈਂ ਕਿਸੇ ਗੱਤੇ ਦੇ ਡੱਬੇ ਦੇ ਵਿੱਚ ਪਾ ਦੇਣਾ ਤੇ ਉਸ ਤੋਂ ਤੀਜੇ ਦਿਨ ਬਾਅਦ ਇਹ ਜਿਹੜੇ ਪੱਕਣੇ ਸ਼ੁਰੂ ਹੋ ਜਾਣੇ ਆ। ਤੇ ਐਤਕੀਂ ਇੰਨੇ ਜ਼ਿਆਦਾ ਚੀਕੂ ਨਹੀਂ ਸੀ ਹੈਗੇ ਬੂਟੇ, ਤੁਸੀਂ ਦੇਖ ਸਕਦੇ ਹੋ, ਮਤਲਬ ਬੱਸ ਸਾਈਜ਼ ਜਿੱਡਾ ਬੂਟਾ ਆ। ਪਰ ਅਸੀਂ ਨਾ ਥੱਲਿਓਂ ਬੂਟੇ ਦੀ ਜਿਹੜੀ ਐਤਕੀਂ ਕਟਿੰਗ ਕਰ ਦਿੱਤੀ ਸੀ, ਥੱਲੇ ਮਤਲਬ ਬਹੁਤ ਨਾ ਲੁਕੋਂ ਜਿਹੀ ਹੋਈ ਹੋਈ ਸੀਗੀ ਤੇ ਉਹ ਮਤਲਬ ਵੜਨਾ ਬੜਾ ਔਖਾ ਹੋਇਆ ਹੋਇਆ ਸੀ ਥੱਲੇ, ਪਾਣੀ ਪੂਣੀ ਦੇਣਾ ਫਿਰ ਬੜੀ ਦਿੱਕਤ ਹੁੰਦੀ ਸੀ, ਕਿਉਂਕਿ ਪਾਣੀ ਵੀ ਆਪਾਂ ਘਰ ਦਾ ਹੀ ਦਿੰਦੇ ਆ ਮੋਟਰ ਦਾ, ਤੇ ਇਸ ਕਰਕੇ ਪਾਈਪ ਚੱਕ ਕੇ ਫਿਰ ਇੱਧਰ ਉੱਧਰ ਰੱਖਣਾ ਹੁੰਦਾ ਨਾ ਤੇ ਮੁਸ਼ਕਲ ਹੁੰਦੀ ਸੀ। ਤੇ ਇੱਧਰ ਆਪਣਾ ਹੈਗੇ ਕਿੰਨੂ, ਕਿੰਨੂਆਂ ਨੂੰ ਵੀ ਮੈਂ ਹੁਣ ਥੋੜ੍ਹੀ ਜਿਹੀ ਦਵਾਈ ਪਾ ਕੇ ਹਟੀ ਆ, ਕਿਉਂਕਿ ਕਿੰਨੂਆਂ ਦਾ ਸਾਈਜ਼ ਇਸ ਵਾਰ ਬਹੁਤ ਛੋਟਾ ਰਹਿ ਗਿਆ ਵਾ ਤੇ ਉਹਦੇ ਵਾਸਤੇ ਆਪਾਂ ਇਹਨੂੰ ਥੋੜ੍ਹੇ ਪ੍ਰੋਟੀਨ ਦਿੱਤੇ ਆ ਤੇ ਚੀਕੂਆਂ ਦੇ ਪ੍ਰੋਟੀਨ ਆਪਾਂ ਖੁਦ ਖਾਵਾਂਗੇ।
ਤੇ ਇਹ ਤੁਸੀਂ ਦੇਖ ਸਕਦੇ ਹੋ ਮੇਰਾ ਬਾਗ, ਇੱਧਰ ਸੇਬਾਂ ਦਾ ਬੂਟਾ ਆ, ਇੱਧਰ ਸਾਰੇ ਅਮਰੂਦ ਦੀਆਂ ਅਲੱਗ-ਅਲੱਗ 14 ਵੈਰਾਈਟੀਆਂ ਨੇ ਮੇਰੇ ਕੋਲ। ਇੱਧਰ ਆਮਲੇ ਦਾ ਬੂਟਾ ਆ, ਪਰ ਆਮਲੇ ਮੇਰੇ ਬਿਲਕੁਲ ਨਹੀਂ ਲੱਗਦੇ ਹੈਗੇ। ਕੀ ਕਾਰਨ ਆ ਇਹਦੇ ਬਾਰੇ ਮੈਨੂੰ ਨਹੀਂ ਪਤਾ। ਇੱਕ ਸਾਲ ਲੱਗੇ ਆ, ਬੂਟਾ ਹੋ ਗਿਆ 11-12 ਸਾਲ ਦਾ, ਛੱਤ ਤੋਂ ਵੀ ਉੱਪਰ ਚਲਾ ਗਿਆ। ਤੁਸੀਂ ਦੇਖ ਸਕਦੇ ਹੋ, ਛੱਤ ਤੋਂ ਵੀ 4-5 ਫੁੱਟ ਜਿਹੜਾ ਉੱਪਰ ਪਹੁੰਚ ਗਿਆ। ਤੇ ਇੱਕ ਅੱਧਾ ਸਾਲ ਮੈਂ ਹੋਰ ਦੇਖਣਾ, ਅਗਰ ਨਹੀਂ ਲੱਗੇ ਤਾਂ ਫਿਰ ਬੂਟਾ ਜਿਹੜਾ ਉਹ ਨਵਾਂ ਲਗਾਉਣਾ ਪੈਣਾ। ਤੇ ਚੀਕੂਆਂ ਦਾ ਮੈਂ ਤੁਹਾਨੂੰ ਦੱਸ ਦਿੱਤਾ ਪਕਾਉਣ ਦਾ ਤਰੀਕਾ। ਤੇ ਤੁਸੀਂ ਵੀ ਜੇ ਬੂਟਾ ਲਗਾਇਆ ਠੀਕ ਆ, ਅਗਰ ਨਹੀਂ ਤੁਸੀਂ ਲਗਾਇਆ ਤੇ ਬੂਟਾ ਜ਼ਰੂਰ ਲਗਾਓ। ਤੇ ਇੱਧਰ ਹੈਗਾ ਆਪਣਾ ਵੈਰੀਗੇਟਡ ਗੁਆਵਾ। ਇਹਦੇ ਪੱਤੇ ਤੁਸੀਂ ਦੇਖ ਸਕਦੇ ਹੋ, ਪੰਜਾਬੀ ਦੇ ਵਿੱਚ ਕਹੀਏ ਤਾਂ ਦੋ ਰੰਗਾਂ ਦੇ ਪੱਤੇ, ਤੇ ਅਮਰੂਦ ਵੀ ਇਹਦੇ ਇਸੇ ਤਰ੍ਹਾਂ ਦੇ ਹੁੰਦੇ ਆ, ਦੋ ਰੰਗਾਂ ਦੇ। ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਪੀਲਾ ਹੁੰਦਾ, ਇੱਕ ਸਾਈਡ ਹਰਾ ਹੁੰਦਾ। ਜਿੱਦਾਂ ਦੇ ਪੱਤੇ ਸੇਮ ਉੱਦਾਂ ਦੇ ਅਮਰੂਦ। ਰੈੱਡ ਕਲਰ ਦੇ ਵਿੱਚੋਂ ਬੀਜ ਹੁੰਦੇ ਆ ਔਰ ਬਹੁਤ ਮਿੱਠਾ ਅਮਰੂਦ ਆ ਇਹ ਵੀ। ਪਰ ਇਹਨਾਂ ਬੂਟਿਆਂ ਨੂੰ ਇਹ ਸਮੱਸਿਆ ਆਈ ਆ ਕਿ ਅੱਧੇ ਪੱਤੇ ਇਹਦੇ ਇਦਾਂ ਦੇ ਰਹਿ ਗਏ ਤੇ ਅੱਧੇ ਵਿੱਚੋਂ ਇਹਦੇ ਜਿਹੜੇ ਉਹ ਗ੍ਰੀਨ ਹੋ ਗਏ ਇਸ ਤਰ੍ਹਾਂ। ਤੇ ਜਿਨ੍ਹਾਂ ਨੂੰ ਗ੍ਰੀਨ ਆ ਪੱਤੇ, ਉਹਨਾਂ ਨੂੰ ਅਮਰੂਦ ਵੀ ਪਿਓਰ ਗ੍ਰੀਨ ਹੀ ਲੱਗਦੇ ਆ। ਜਿਨ੍ਹਾਂ ਦੇ ਪੱਤੇ ਡਬਲ ਸ਼ੇਡ ਦੇ ਆ, ਉਹਨੂੰ ਅਮਰੂਦ ਵੀ ਡਬਲ ਸ਼ੇਡ ਦਾ ਲੱਗਦਾ। ਔਰ ਬੂਟਾ ਇਹ ਇੱਕੋ ਹੀ ਆ, ਇੱਕ ਸਾਈਡ ਇਸ ਤਰ੍ਹਾਂ ਦੀ ਆ ਤੇ ਇੱਕ ਸਾਈਡ ਇਹਦੀ ਪਿਓਰ ਗ੍ਰੀਨ ਆ। ਥੱਲੇ ਤੁਸੀਂ ਦੇਖੋ, ਬੂਟਾ ਇੱਕੋ ਹੀ ਆ ਪਰ ਪੱਤੇ ਡਬਲ ਸ਼ੇਡ ਆ ਇਹਨੂੰ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ video like, comment, channel subscribe ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਜਿਉਂਦੇ ਵਸਦੇ ਰਹੋ।